ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਕਿਵੇਂ ਚੱਲਦਾ ਕੰਮ ਕਾਰ?
ਵਧੀਆ ਬਈ। ਬਹੁਤ ਵਧੀਆ ਚੱਲਦਾ ਕੰਮ ਕਰਤਾ ਬਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆ।
ਹੂੰ, ਨੇੜੇ ਪਿੰਡ ਬਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਬਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ ਬਈ।
ਹੂੰ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ, ਕਿਹੜਾ ਸੂਆ ਸੂਈ,
ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਆ ਬਾਈ?
ਇਹਨੂੰ ਮੰਨ ਕੇ ਸੱਤ ਕੁ ਵਜੇ ਸੂਈ ਸੀ, ਜੇਰ ਇਹਦੀ ਆ ਬੱਠਲ 'ਚ ਪਈ ਹੈਗੀ।
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਓਕੇ ਆ। ਤੇ ਬੱਚਾ ਕੀ ਦਿੱਤਾ ਨੇ?
ਬੱਚੀ ਦਿੱਤੀ ਆ, ਬਹੁਤ ਨਜਾਇਜ਼ ਚੰਗੀ ਬਈ।
ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਐਤਕੀ ਮਸੇ ਦਿੱਤੀਆਂ, ਹੁਣ ਕਿੰਨੀਆਂ ਗਾਈਆਂ ਸੂਈਆਂ ਸਾਰੀਆਂ ਮਗਰ ਬੱਚੇ ਸੀਗੇ, ਐਤਕੀ ਦੋ ਬੱਚੀਆਂ ਆਈਆਂ।
ਹੂੰ ਹੂੰ ਬੱਚੀ ਬਹੁਤ, ਕਿਆ ਬਾਤ ਆ ਬਾਈ।
ਬਹੁਤ ਨਜਾਇਜ਼ ਚੰਗੀ ਬੱਚੀ ਆ, ਵੱਡੀ ਬੁੱਢੀ ਦੇਖ ਕਿੰਨੀ ਆ ਬੱਚੀ ਵੀ।
ਹੂੰ, ਕਿੰਨਾ ਕੁ ਬੋਲਾ ਕੱਢਿਆ ਬਾਈ ਨੇ ਫਿਰ?
ਬੋਲਾ ਵੀ ਐਵੇਂ ਗੱਪ ਮਾਰੀ ਹੈ ਕਿ ਚਾਰ ਕੁ ਕਿਲੋ ਕੱਢਿਆ ਹੈਗਾ ਨਾ ਬੱਚੀ ਨੂੰ ਪਿਆ ਦਾ ਨਾ ਧਾਰਾਂ ਧੁਰਾਂ ਮਾਰ ਕੇ ਚੈੱਕ ਕਰ ਲਈ ਸੀਗੀ।
ਹੂੰ, ਠੀਕ ਆ।
ਬਾਕੀ ਥਾਨ ਲੇਵਾ ਬੈਠ ਦਾ ਕਿੰਨਾ ਹੈਗਾ ਤੇ ਓਨਾ ਚੰਗਾ ਹੈਗਾ।
ਹੂੰ, ਉਹਨਾਂ ਚੰਗਾ ਲੇਵਾ ਦੇਖੋ, ਲੇਵਾ ਕਮਾਲ ਦਾ, ਫਿਟਿੰਗ ਬੜੀ ਤਗੜੀ ਆ ਹਨਾ।
ਬਾਕੀ ਲੇਵੇ ਦੀ ਫਿਟਿੰਗ ਦੇਖ ਬਈ ਕਿੰਨੀ ਚੰਗੀ ਹੈਗੀ, ਬਾਹਲੀ ਸੀਲ ਠੰਡੀ ਨਜਾਇਜ਼ ਹੈਗੀ ਬਈ।
ਕਿਆ ਬਾਤ, ਲੈ ਬਾਈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਢਿੱਲ ਦੇ।
ਨਾ ਚੋਈ ਕਰਕੇ ਢਿੱਲਾਂ ਢੁੱਲਾਂ ਪੰਗਾ ਵੀ ਹੱਥ ਨੂੰ ਦੇਖੀ ਬੈਠਨੇ ਬਹਾਨਾ ਹਜੇ।
ਹੂੰ, ਮੂਹਰੋਂ ਲੇਵਾ ਦੇਖੋ, ਕਿਆ ਬਾਤ ਆ ਬਾਈ।
ਬਾਕੀ ਮੂਹਰੋਂ ਦਿਖਾ ਦੇ ਲੇਵਾ ਕਿੰਨਾ ਚੰਗਾ ਗਾ। ਬਾਕੀ ਥਣ ਥੁਣ ਇੰਨਾ ਚੰਗਾ ਨਜਾਇਜ਼ ਬਈ, ਭਾਵੇਂ ਹੀ ਬੈਠਾ ਰਹਿ ਲੈ ਥੱਲੇ।
ਹੂੰ, ਕਹਿਣਾ ਕੁਛ ਨਹੀਂ ਹਨਾ ਇਹਦਾ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਥਣ ਦਿਖਾ ਦੇ ਕਿੰਨਾ ਚੰਗਾ ਮੁੱਠੀ ਵਾਲਾ ਲੈ,
ਤੇ ਨਾੜਾਂ ਦੇਖੋ, ਲੇਵਾ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ, ਨਾੜਾਂ ਬਹੁਤ ਹਨਾ।
ਪੂਰਾ ਨਾੜਾਂ ਨਾਲ ਲੇਵਾ ਪਰਵਾਵਾ, ਥਣ ਬਹੁਤ ਚੰਗਾ ਨਜਾਇਜ਼ ਮੁੱਠੀ ਵਾਲਾ ਗਾ, ਬਹੁਤ ਨਜਾਇਜ਼ ਨਾੜਾਂ ਬਈ, ਸੀਲ ਠੰਡੀ ਬਹੁਤ ਆ।
ਹੂੰ ਹੂੰ
ਬਾਕੀ ਕੱਦ ਦਿਖਾ ਦੇ ਬਈ ਕਿੰਨਾ ਬੈਠਦਾ,
ਕੱਦ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਫੁੱਲ ਆ ਹਨਾ।
ਪੂਰਾ ਫੁੱਲ ਕੱਦ ਆ ਵੱਛੀ ਦਾ, ਪੂਰੀ ਪਿਓਰ ਦੂਜਾ ਸੂਆ ਜਵਾਨੀ ਚ ਬੈਠ, ਮਗਰ ਵੀ ਬੱਚਾ ਹੀ ਬੱਚੀ ਹੈਗੀ।
ਹੂੰ, ਸਹੀ ਗੱਲ। ਖੋਲ ਦੋ। ਹੂੰ, ਠੀਕ ਆ।
ਬਾਕੀ ਦੁੱਧ ਬਾਹਲਾ ਨਹੀਂ ਗਾ ਬਈ, ਪੱਚੀ ਛੱਬੀ ਕਿਲੋ ਚਵਾ ਦੂਗੀ ਜੇ ਸੇਵਾ ਵਾਲੇ ਬੰਦੇ ਕੋਲੇ।
ਹੂੰ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ, ਸਾਲ ਡੇਢ ਸਾਲ ਨੂੰ ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਬਾਕੀ ਇੱਧਰ ਨਾਲ ਤੋਰ, ਬਾਕੀ ਤੁਰਦੀ ਤਰਦੀ ਦੇਖ ਬਈ ਬੈੜ,
ਕੱਦ ਬਰੀਡ ਥਣ ਲੇਵਾ ਤੇ ਤੋਰਾ ਦੇਖੋ, ਲੈ ਤੋਰਾ ਇੱਕ ਨੰਬਰ ਹੈ ਕਿ ਨਹੀਂ ਭਰਾ?
ਇੱਕ ਨੰਬਰ ਆ ਗਿਆ ਜਮਾ, ਕੁਆਲਿਟੀ ਬਹੁਤ ਆ, ਬਾਕੀ ਵੱਡੀ ਬੁੱਢੀ ਬਹੁਤ ਆ ਬਈ ਬੈੜ, ਐ ਨੀ ਕੋਈ ਛੋਟੀ ਜਿਹੀ ਹੈਗੀ।
ਹੂੰ, ਕੁਆਲਿਟੀ ਬਹੁਤ ਆ ਕਿ ਨਹੀਂ? ਹੂੰ, ਸਹੀ ਗੱਲ ਆ।
ਬਾਕੀ ਥਣ ਲੇਵੇ ਦਾ ਬਹੁਤ ਨਜਾਇਜ਼ ਸਾਫ ਆ ਬੈੜ।
ਤੇ ਮੁੱਲ ਫੋਨ ਤੇ ਹੀ ਹੋ ਜਾਊ?
ਮੁੱਲ ਫੋਨ ਤੇ ਹੂ ਜਮਾ ਜਾਇਜ਼ ਬਈ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ। ਆਰਡਰ ਕਮਾਲ ਦਾ, ਥਣ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ।
ਆਰਡਰ ਦਿਖਾ ਦੇ ਲੈ ਬੈੜ ਦਾ,
ਤੇ ਲੇਵਾ ਦੇਖੋ ਲੈ ਬਾਈ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ।
ਮਾਰ ਕੇ ਦਿਖਾ ਦਿੰਦੇ ਆ। ਲੈ ਵੀ ਬੱਚਾ ਲਾਉਣਾ ਲਾ, ਨਹੀਂ ਲਾਉਣਾ ਨਾ ਲਾ, ਭਾਵੇਂ।
ਲੈ ਬਾਈ ਤਾਂ ਵੀ ਕੋਈ ਚੱਕਰ।
ਲੈ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਚੋਣ ਚਵਾ ਇੱਕ ਨੰਬਰ ਆ, ਮੋਟੀ ਮੋਟੀ ਧਾਰ ਆ, ਨਿਬੜਦੀ ਆ ਕਿ ਨਹੀਂ ਬਾਈ?
ਨਿਬੜਦੀ ਆ ਚਵਾਈ, ਮਗਰਲੇ ਥਣਾ ਚਵਾਈ ਚੈੱਕ ਕਰ ਲੈ ਬਈ।
ਥਣਾਂ ਦੀ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚਵਾਈ ਆ। ਲੈ ਕਿਆ ਬਾਤ ਆ, ਚੋਣ ਬੜਾ ਚੰਗਾ, ਠੰਡੀ ਸੀਲ ਆ ਹਨਾ।
ਠੰਡੀ ਸੀਲ ਆ ਬਈ, ਕਿ ਮਰਜੀ ਚੋਈ ਚੱਲ ਬੈਠ ਹੁੰਦਾ।
ਹੂੰ, ਚਵਾ ਚਵਾਈ ਇੱਕ ਨੰਬਰ ਆ ਬਈ।
ਲੈ ਖੱਟਾ ਖੱਟਾ ਬੌਲਾ ਜਮਾ ਬਈ।
ਹੂੰ, ਤੇ ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਬਾਕੀ ਮਗਰੋਂ ਲੇਵਾ ਲੂਵਾ ਦਿਖਾ ਦੇ ਬੈਠ ਦਾ।
ਤੇ ਬਾਕੀ ਮੁੱਲ ਆ ਬਾਈ ਕਹਿੰਦਾ ਜਾਇਜ਼ ਹੋਊਗਾ ਤੇ ਮਾਨ ਤਾਨ ਜ਼ਰੂਰ।
ਮੁੱਲ ਜਮਾ ਜਾਇਜ਼ ਹੋਊਗਾ ਹੋਊਗਾ ਫੋਨ ਤੇ ਵੀ, ਕਿ ਫਿਰ ਵੇਚਣਾ ਹੀ ਲੈ ਜਾਂਦੇ ਹੈਗੇ।
ਠੀਕ ਆ ਬਾਈ।
ਬਾਕੀ ਬੈੜ ਬਹੁਤ ਨਹੀਂ ਚੰਗੀ ਹੈਗੀ।
ਹੂੰ, ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਇਹ ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਆ ਬਾਈ?
ਇਹ ਮੰਨ ਕੇ ਚੱਲ ਕੱਲ ਦੀ ਸੂਈ ਵੀ ਹੈਗੀ, ਆਪਣੇ ਕੋਲ ਸੁਬਾ ਹੀ ਆਈਆਂ ਤਿੰਨੇ ਵੜਾਂ ਇਹ।
ਹੂੰ, ਠੀਕ ਆ, ਠੀਕ ਆ।
ਤੇ ਬਾਕੀ ਸੀਲ ਠੰਡੀ ਇਹ ਵੀ ਬਹੁਤ ਆ, ਕਿੰਨੀ ਕਹਦੇ ਉਨੀ ਹੈਗੀ। ਬਾਕੀ ਲੇਵਾ ਦਿਖਾ ਬਈ ਕਿੰਨਾ ਚੰਗਾ ਹੈਗਾ, ਬਹੁਤ ਨਜਾਇਜ਼ ਬੱਚਾ ਦਿੱਤਾ ਬਈ ਇਹਨੇ।
ਹੂੰ, ਲੇਵਾ ਕਮਾਲ ਆ ਹੈ। ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ। ਆਰਡਰ ਦੇਖੋ ਯਾਰ ਹਨਾ, ਆਰਡਰ ਕਮਾਲ ਦਾ, ਫਾੜੀ ਵਾਲਾ ਆਰਡਰ, ਬਹੁਤ ਸੋਹਣਾ ਆਰਡਰ, ਫਿਕਸ ਜਿਹਾ ਆਰਡਰ ਆ।
ਆਰਡਰ ਬੜਾ ਨਜਾਇਜ਼ ਕਮਾਲ ਦਾ ਬਈ।
ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂ ਬਈ,
ਚਵਾਈ ਚੂਈ ਕਿਵੇਂ ਆ ਦੀ?
ਚਵਾਈ ਚ ਵੀ ਇੱਕ ਨੰਬਰ ਆ ਬਈ ਜਮਾਂ।
ਠੀਕ ਆ ਬਾਈ, ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ, ਕੱਦ ਚੰਗਾ, ਬਰੀਡ ਚ।
ਸੀਲ ਠੰਡੀ ਇਹ ਵੀ ਬਈ ਇੰਨੀ ਕੁ ਹੈਗੀ।
ਹੂੰ, ਲੈ ਹੂੰ, ਆਰਡਰ ਬੜਾ ਕਮਾਲ ਦਾ ਹਨਾ, ਬਹੁਤ ਸੋਹਣਾ ਆਰਡਰ।
ਲੈ ਆ ਮੈਂ ਹੀ ਬੈਠਾ ਰਹਿ ਥੱਲੇ, ਕੋਈ ਚੱਕਰ ਹੀ ਨਹੀਂਗਾ। ਬੜਾ ਨਜਾਇਜ਼ ਚੰਗਾ ਆਰਡਰ ਤਾਂ ਬਈ।
ਲੈ ਭਾਂਡਾ ਚੈੱਕ ਕਰੋ ਬਾਈ, ਭਾਂਡਾ ਕਮਾਲ ਦਾ, ਕਿਆ ਬਾਤ ਆ ਬਾਈ। ਖੋਲ ਦੇ ਵੀਰੇ, ਤੋੜ ਕੇ ਦਿਖਾ ਦੇ।
ਬਾਕੀ ਬੈੜ ਵੀ ਕੋਈ ਐ ਨਾ ਕਹਦੇ ਕੋਈ ਛੋਟੀ ਹੈਗੀ, ਪੂਰਾ ਫੁੱਲ ਚੰਗਾ ਕੱਦ ਆ ਗੱਲ।
ਹੂੰ ਹੂੰ, ਲੈ ਕੱਦ ਦਾ ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਈ, ਫੇਸ ਬੜਾ ਚੰਗਾ, ਥਣ ਲੇਵਾ ਇੱਕ ਨੰਬਰ।
ਬਾਕੀ ਥਣ ਲੇਵੇ ਦੀ ਆਪਣੀ ਬੈੜ ਕੋਈ ਮਾੜੀ ਨੀ ਗੀ, ਬਹੁਤ ਥਣ ਥੁਣ ਬਹੁਤ ਨਜਾਇਜ਼ ਚੰਗਾ ਲੱਗਿਆ ਬੈੜ ਦੇ।
ਹੂੰ, ਠੀਕ ਆ, ਚਵਾਈ ਚੂਈ ਪੂਰੀ ਓਕੇ ਆ ਹੈਂ।
ਚਵਾਈ ਚੂਈ ਇੱਕ ਨੰਬਰ ਆਪਾਂ ਕਰਕੇ ਦਿਖਾਵਾਂਗੇ ਬਈ।
ਹੂੰ, ਠੀਕ,
ਬਾਕੀ ਥਣ ਭਾਂਡੇ ਦੀ ਬਾਹਲੀ ਨਜਾਇਜ਼ ਸਾਫ ਆ ਗਈ ਬੈੜ, ਫਾੜੀ ਵਾਲਾ ਲੇਵਾ ਲੱਗਿਆ ਵਗਾ।
ਸਹੀ ਗੱਲ ਆ ਬਾਈ।
ਦੁੱਧ ਇਹ ਵੀ ਨਹੀਂ ਬਾਹਲਾ ਵੀ ਤੇਈ ਚੌਵੀ ਕਿਲੋ, ਕੋਈ ਬਾਹਲਾ ਨਹੀਂ ਬੈੜ ਨੂੰ ਜੇ ਸੇਬ ਵਾਲੇ ਬੰਦੇ ਕੋਲੇ।
ਹੂੰ, ਮੁੱਲ
ਬਾਕੀ ਤੜਕ ਹਾਂ ਮੁੱਲ ਜੇ ਮੈਂ ਜਾਇਜ਼ ਤੜਕੇ ਮੰਨ ਕੇ ਚਲੋ ਛੇ ਕਿਲੋ ਬੋਲੀ ਕੱਢੀ ਹੈਗੀ ਆਪਾਂ।
ਮੁੱਲ ਜਾਇਜ਼ ਹੋਊ। ਹੂੰ, ਠੀਕ ਆ ਬਾਈ।
ਹਾਂ,
ਲੈ ਮਾਰ ਦੇ ਧਾਰਾਂ ਬਾਈ, ਨਾੜਾਂ ਦੇਖੋ ਬਰੀਕੀ ਚ ਫੁੱਲ ਆ, ਧਾਰਾਂ ਮਾਰ ਕੇ ਦਿਖਾ ਬਾਈ।
ਬਾਕੀ ਲੇਵਾ ਦਿਖਾ ਬਈ, ਸੀਲ ਠੰਡੀ ਦਿਖਾ ਦੇ ਕਿੰਨੀ ਆ ਬੈੜ।
ਹੂੰ ਹੂੰ, ਜਿਵੇਂ ਮਰਜ਼ੀ ਬੈਠਾ ਰਹਿਣਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਈ।
ਲੈ ਆ ਮੈਂ ਹੀ ਬੈਠਾ ਰਿਹਾ ਥੱਲੇ, ਕੋਈ ਚੱਕਰ ਹੀ ਨਹੀਂਗਾ ਬੈੜ ਨੂੰ ਤਾਂ। ਲੈ ਲੈ ਮਗਰੋਂ ਮੂਰੋਂ ਆ ਮਾੜਾ ਮੋਟਾ ਕੈਮਰੇ ਦਾ ਕਰਦੀ ਹੈਗੀ।
ਲੈ ਜਿਵੇਂ ਮਰਜ਼ੀ ਹੱਥ ਪੱਲਾ ਲਈ ਚੱਲ, ਕੋਈ ਚੱਕਰ ਹੀ ਨਹੀਂ।
ਸੀਲ ਠੰਡੀ ਤਾਂ ਬਹੁਤ ਨਹੀਂ ਆਈ, ਭਾਵੇਂ ਧਾਰਾਂ ਹੀ ਮਾਰ ਲਾ ਵੀ ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ।
ਹੂੰ ਹੂੰ, ਲੈ ਬਾਈ ਚਵਾਈ ਚੈੱਕ ਕਰੋ, ਚਵਾਈ ਬੜੀ ਚੰਗੀ ਹੈ ਨਾ, ਚੋਣ ਬੜਾ ਚੰਗਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਬਾਕੀ ਵੀ ਚਵਾਈ ਬਹੁਤ ਨਜਾਇਜ਼ ਚੰਗੀ ਆ ਬਈ। ਲੈ ਬੱਚਾ ਇਹਦੇ ਵੀ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ ਵੀ।
ਹੂੰ, ਚਵਾਈ ਚੰਗੀ ਆ ਨਾ, ਬਾਹਲਾ ਚੰਗਾ ਚੋਣ ਲੱਗਿਆ।
ਚਵਾਈ ਬਹੁਤ ਨਜਾਇਜ਼ ਚੰਗਾ, ਥਣ ਬਹੁਤ ਚੰਗਾ ਨਾ,
ਲੈ ਮੋਟੀ ਮੋਟੀ ਚਵਾਈ ਆ, ਕਿਆ ਬਾਤ ਆ, ਨਿਬੜਦੀ ਆ ਹਨਾ।
ਨਿਬੜਦੀ ਆ ਬਈ।
ਹੂੰ, ਮਗਰਲੇ ਥਣਾਂ ਚੋਂ ਮਾਰ ਬਾਈ, ਮਗਰਲੇ ਥਣਾਂ ਦੀ ਚਵਾਈ ਦੇਖੋ, ਮੋਟੀ ਮੋਟੀ ਚਵਾਈ ਆ, ਕਿਆ ਬਾਤ ਆ। ਪਤਾ ਲੱਗਦਾ ਵੀ ਚੋਣ ਹੁੰਦਾ ਕਿ ਨਹੀਂ।
ਚਵਾਈ ਕਰਨੀ ਤਾਂ ਇੱਕ ਨੰਬਰ ਆ ਬਈ, ਪਤਾ ਲੱਗਦਾ ਬਾਲਟੀ 'ਚ ਵੀ।
ਹੂੰ, ਵੀ ਚਵਾਈ ਹੁੰਦੀ ਆ।
ਹਾਂ ਬਈ,
ਹੂੰ, ਕਿਆ ਬਾਤ ਆ, ਇੱਕ ਨੰਬਰ ਚਵਾਈ ਆ।
ਬਾਕੀ ਥਣ ਦਿਖਾ ਦੇ ਕਿੰਨਾ ਚੰਗਾ ਹੈਗਾ, ਪੂਰਾ ਮੁੱਠੀਆ ਥਣ ਐ, ਨਹੀਂ ਕੋਈ ਬਰੀਕ ਜਿਹਾ ਥਣ ਹੈਗਾ।
ਥਣ ਦੇਖੋ ਲੈ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਸਹੀ ਗੱਲ ਆ ਬਾਈ, ਤੇ ਮੁੱਲ ਜਾਇਜ਼ ਹੋਊ ਹਨਾ।
ਮੁੱਲ ਇਹਦਾ ਵੀ ਜਾਇਜ਼ ਹੂ ਫੋਨ ਤੇ ਬਈ।
ਬਹੁਤ ਠੀਕ ਆ,
ਬਾਕੀ ਫੇਸਬੁੱਕ ਦਿਖਾ ਦੇ ਬੈਠ ਦੀ ਕਿੰਨੀ ਚੰਗੀ ਹੈਗੀ।
ਕਿਆ ਬਾਤ ਆ ਬਈ, ਇੱਕ ਨੰਬਰ ਆ, ਕੋਕਾ ਪੀਸ ਆ। ਅੱਗੇ ਅੱਗੇ ਬਾਈ ਤਿੰਨ ਨੰਬਰ ਤੇ ਕਿਹੜਾ?
ਇਹ ਤਿੰਨ ਇਹ ਦੂਜਾ ਸੂਆ ਸੂਈ ਆ ਵੈੜ ਬਈ।
ਕਦੋਂ ਸੂਈ ਆ ਬਾਈ?
ਇਹ ਕੱਲ ਸੂਈ ਆ, ਬੱਚੀ ਦਿੱਤੀ ਆ ਜਰਸੀ ਬਈ, ਬਹੁਤ ਨਜਾਇਜ਼ ਚੰਗੀ।
ਬੱਚੀ ਬੜੀ ਚੰਗੀ ਆ ਨਾ, ਜਰਸੀ ਬੱਚੀ ਨੂੰ ਜਨਮ ਦਿੱਤਾ।
ਹਾਂ ਬਈ, ਲੈ ਕਿੰਨੀ ਚੰਗੀ ਆ ਬੱਚੀ।
ਬੱਚੀ ਦੇਖੋ ਇੱਕ ਨੰਬਰ ਆ ਬਈ, ਕਿਆ ਬਾਤ ਆ ਬਾਈ। ਹੂੰ
ਬਾਕੀ ਵੀ ਇਹ ਮੰਨ ਕੇ ਚੱਲ ਆਪਾਂ ਤੜਕੇ ਛੇ ਕਿਲੋ ਬੋਲੀ ਕੱਢੀ ਹੈਗੀ, ਤੇ ਬਾਕੀ ਸੀਲ ਠੰਡੀ ਇਹ ਵੀ ਬਹੁਤ ਆ, ਮੜਾ ਕੈਮਰੇ ਦਾ ਜ਼ਰੂਰ ਮੰਨਦੀ ਹੈਗੀ ਕਿ ਮਰਜੀ ਬੈਠਾ ਰਹੇ ਥੱਲੇ ਥੱਲੇ।
ਹੂੰ ਹੂੰ ਠੀਕ ਆ ਬਾਈ, ਮਾੜੀ ਖੋਲੀ ਬਾਈ, ਤੋੜ ਕੇ ਦਿਖਾ ਦੇ। ਆਰਡਰ ਕਮਾਲ ਆ ਬਾਈ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਜਰਸੀ ਨਸਲ ਦੀ ਬੱਚੀ ਆ, ਵਹਿੜ ਆਪ ਵੀ ਬਹੁਤ ਚੰਗੀ ਆ।
ਹਾਂ, ਬਾਕੀ ਲੇਵਾ ਲੂਵਾ ਦਿਖਾ ਦੇ, ਤੜਕੇ ਦਾ ਵੇਲਾ ਹੀ ਆ ਬਈ।
ਹੂੰ ਬਾਕੀ ਚਮਕ ਵਾਲੀ ਆ ਹਨਾ, ਚਮਕ ਵਾਲੀ ਆ, ਲੇਵਾ ਕਮਾਲ ਦਾ, ਥਣ ਚੰਗਾ, ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ ਬਾਈ।
ਹਾਂ ਬਈ, ਬਹੁਤ ਥੱਲੇ ਥੁੱਲੇ ਬਹੁਤ ਚੰਗੇ, ਤੂੰ ਹੱਥ ਨੂੰ ਦੇਖੀ ਬੈੜ ਬਣਦੀ ਆ ਵੀ ਜਰਸੀ ਆ, ਪੰਜਾਬ ਵਾਲੀ ਜਰਸੀ ਆ ਵੀ ਕਾਕਾ ਬਲੈਕ ਕਲਰ ਚ ਆ ਗਈ।
ਹੂੰ ਫੈਂਟ ਫੂੰਡ ਫੁੱਲ ਆਊ ਹਨਾ,
ਫੈਟ ਫੂਡ ਪੂਰੀ ਫੁੱਲ ਹੋਊਗੀ। ਲੇਵਾ ਲੂਵਾ ਦਿਖਾ ਦੇ, ਮਗਰ ਮੂਹਰ ਦਾ ਲੇਵਾ ਪੂਰਾ ਬਈ।
ਗਰਮੀ ਗੁਰਮੀ ਨਹੀਂ ਮੰਨਣੀ ਬਾਈ, ਕਿਆ ਬਾਤ ਆ। ਤੇ ਮੁੱਲ ਜਮਾ ਬਾਈ ਦੇ ਜਾਇਜ਼ ਹੁੰਦੇ ਆ। ਤੇ ਤੋਰਾ ਇੱਕ ਨੰਬਰ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ। ਬੱਚੀ ਨੇ ਬਾਈ ਛੇਤੀ ਨਾਲ ਹੀ ਤਿਆਰ ਹੋ ਜਾਣਾ।
ਫੜ ਲਈ ਮੜੀ, ਇਹ ਵੀ ਦਿਖਾ ਦੇ, ਬਹੁਤ ਨਜਾਇਜ਼ ਆ ਬਈ, ਮਾੜਾ ਕੁ ਉੱਪਰ ਆਇਆ ਤਾਂ ਜ਼ਰੂਰ ਮੰਨਦੀ ਆ ਕਿ ਮਰਜੀ ਬੈਠਾ ਰਹੇ ਥੱਲੇ ਥੱਲੇ।
ਹੂੰ ਹੂੰ ਲੇਵਾ ਦੇਖ ਹਨਾ, ਲੇਵਾ ਕੀ ਕੋਈ ਚੱਕਰ ਨਹੀਂ ਬਈ, ਧਾਰਾਂ ਮਾਰ ਕੇ ਦਿਖਾ।
ਬਾਕੀ ਲੇਵਾ ਦੇ
ਲੈ ਬਈ ਚਵਾਈ ਚੈੱਕ ਕਰੋ, ਚਵਾਈ ਚੰਗੀ ਆ ਨਾ, ਠੰਡੀ ਸੀਲ ਆ ਬਈ।
ਚਵਾਈ ਦਾ ਬਹੁਤ ਨਜਾਇਜ਼ ਚੰਗੀ, ਇੱਕ ਨੰਬਰ ਆ ਬਈ,
ਲੈ ਚਵਾਈ ਦੇਖੋ, ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ, ਕਿਆ ਬਾਤ ਆ। ਲੈ ਇੱਕ ਨੰਬਰ ਚਵਾਈ ਆ ਬਈ।
ਇੱਕ ਨੰਬਰ ਝੋਨਾ ਵੀ ਜਮਾ।
ਹੂੰ ਪਤਾ ਲੱਗਦਾ ਖੜਕਾ ਸੁਣਦਾ ਚਵਾਈ ਦਾ ਕਿ ਨਹੀਂ।
ਹਾਂ ਬਈ,
ਹਾਂ ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ।
ਲੈ ਮਗਰ ਸੁਣਾਈ ਚੋਈ ਚੈੱਕ ਕਰ ਲਾ ਬਈ,
ਲੈ ਹੂੰ ਕਿਆ ਬਾਤ ਆ, ਚਵਾਈ ਚੰਗੀ ਆ ਨਾ।
ਬਹੁਤ ਨਜਾਇਜ਼ ਚੰਗਾ ਚੋਣ ਤਾਂ ਬਈ,
ਹੂੰ ਚਵਾਈ ਚੰਗੀ ਆ ਬਈ। ਲੈ ਮਗਰਲੇ ਥਣਾਂ ਹੀ ਚੈੱਕ ਕਰ ਲਓ, ਕਿਆ ਬਾਤ ਆ। ਬਾਕੀ ਬੌਲੇ ਜਿਹੇ ਚ ਹੀ ਆ ਨਾ ਬਈ।
ਬੋਲਾ ਵੀ ਇਹਦਾ ਜਮਾ ਖੱਟਾ ਖੱਟਾ।
ਹੂੰ ਤੇ ਥਣ ਬਹੁਤ ਚੰਗਾ, ਚਵਾਈ ਚੰਗੀ ਆ। ਲੈ
ਬਾਕੀ ਥਣ ਦਿਖਾ ਲੈ ਪੱਛਵੇਂ ਕਿੰਨਾ ਚੰਗਾ ਕੱਢਿਆ ਬੈੜ ਨੇ।
ਹੂੰ ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਫੁੱਲ ਬਰੀਡ, ਲੇਵਾ ਚੰਗਾ, ਸੂਈ। ਮੁੱਲ ਵੀਰੇ ਜਾਇਜ਼ ਹੀ।
ਮੋਲੇ ਦਾ ਵੀ ਜਾਇਜ਼ ਹੂ ਹੋਣ ਤੇ ਬਈ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਹੋਊ ਜਮਾ ਜਾਇਜ਼ ਤੇ ਹੋਊ ਫੋਨ ਤੇ, ਠੀਕ ਹੈ ਕਿ ਨਹੀਂ?
ਹਾਂ ਬਈ, ਹਾਂ ਵੀ ਜਾਇਜ਼ ਹੁੰਦੇ ਆ ਪਹਿਲਾਂ ਵੀ ਜਮਾ।
ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ, ਕਈ ਵਾਰੀ ਭਰਾ ਕਹਿੰਦਾ ਕੋਈ ਵੇਚਣ ਵਾਲੇ ਭਰਾ ਲੈ ਜਾਂਦੇ ਆ ਹਨਾ ਵੀਰੇ।
ਹਾਂ ਬਈ,
ਠੀਕ ਆ ਬਾਈ। ਅੱਗੇ ਵੀਰੇ ਲਾਸਟ ਕਿਹੜਾ ਸੂਆ,
ਇਹ ਦੂਜਾ ਸੂਆ ਸੂਈ ਬਈ, ਦਿਨ ਲੈਂਦੀ ਆ ਪੰਜ ਤੋਂ ਚਾਰ ਦਿਨ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ? ਠੀਕ ਆ ਬਾਈ।
ਬਾਕੀ ਬੜ ਵੱਡੀ ਬੁੱਢੀ ਬਹੁਤ ਆ ਗਈ। ਬਾਕੀ ਥਾਂ ਲੇਵਾ ਦਿਖਾ ਦੇ, ਦੁੱਧ ਵੀ ਪਲੂਣ ਦਾ ਪੱਚੀ ਛੱਬੀ ਕਿਲੋ ਚਵਾਇਆ ਵਾਗਾ।
ਹੂੰ ਕੀ ਰਿਕਾਰਡ ਆ ਬਾਈ ਦੁੱਧ?
ਬਾਕੀ ਢਿੱਲਾਂ ਢੁੱਲਾਂ ਬਹੁਤ ਨਜਾਇਜ਼ ਪੰਗਾ ਬੈਠ ਦੇ।
ਹੂੰ ਬਹੁਤ ਨਜਾਇਜ਼ ਪਈਆਂ।
ਬਾਕੀ ਕੱਦ ਦਿਖਾ ਦੇ ਕਿੰਨਾ ਬੈਠ ਦਾ, ਲੈ ਪੂਰਾ ਫੁੱਲ ਕੱਦ ਹੈਗਾ ਬੈਠ ਦਾ।
ਕੱਦ ਫੁੱਲ ਵਾਲੇ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕੱਲੀ ਕੱਚੀ ਕੱਚੀ ਹੈ ਨਾ।
ਕੱਚੀ ਕੱਚੀ ਆ, ਬਾਕੀ ਚੌੜੀ ਚਾੜੀ ਬਹੁਤ ਆ ਤਾਹਾਂ ਤੋਂ ਬਈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਥਣ ਲੇਵਾ ਇੱਕ ਨੰਬਰ, ਆਰਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ।
ਬਾਕੀ ਮੂਹਰੋਂ ਮਾਰੋ ਆਰਡਰ ਦਿਖਾ ਦੇ ਬੈਠ ਦਾ ਵੀ ਕਿੰਨਾ ਚੰਗਾ ਹੈਗਾ,
ਹੂੰ ਲੈ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਕੱਲਾ ਕੱਲਾ ਥਣ।
ਫੁੱਲ ਚੰਗੇ ਹੈਗੇ। ਬਾਕੀ ਡੱਬ ਪ੍ਰਿੰਟ ਬਹੁਤ ਚੰਗਾ, ਬਾਕੀ ਫੇਸ ਬਹੁਤ ਚੰਗਾ ਬੈਠ ਦਾ।
ਹੂੰ ਫੇਸ ਦੀ ਬਿਊਟੀ ਦੇਖੋ ਬਾਈ, ਲੈ ਤੋਰ ਦੇ ਬਾਈ।
ਹਾਂ ਬਈ,
ਫੁੱਲ ਕੱਦ, ਫੁੱਲ ਬਰੀਡ, ਨਾੜਾਂ ਨੂੜਾਂ ਲੇਵੇ ਤੇ ਫੁੱਲ, ਕੱਲਾ ਕੱਲਾ ਥਣ, ਗੁਲਾਬੀ ਥਣ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਾਕੀ ਤੋਰਾ ਤਾਰਾ ਦੇਖ ਬਈ, ਕੱਚੀ ਕੱਚੀ ਹੈਗੀ, ਦੁੱਧ ਬਾਹਲਾ ਨਹੀਂ ਐਤਕੀ, ਅਠਾਈ ਉਨੱਤੀ ਕਿਲੋ ਪਾ ਦੂਗੀ।
ਲੇਵਾ ਦੇ। ਹੂੰ ਸਹੀ ਗੱਲ ਆ ਬਾਈ।
ਤੇ ਮੁੱਲ ਫੋਨ ਤੇ ਹੀ ਹੋ ਜੂ।
ਮੁੱਲ ਇਹਦਾ ਹੀ ਫੋਨ ਤੇ ਹੋ ਜਮਾ ਜਾਇਜ਼ ਬਈ।
ਠੀਕ ਆ ਬਾਈ। ਹੂੰ।
ਬਾਕੀ ਲੰਬੀ ਲੰਬੀ ਦਿਖਾ ਦੇ ਕਿੰਨੀ ਆ ਵੈੜ।
ਲੈ ਬਾਈ, ਲੰਮੇ ਲੰਮੇ ਦਾ ਫੁੱਲ ਆ ਗਰਮ ਵਾਲੀ। ਲੈ ਤੋਰਾ ਦੇਖੋ ਬਾਈ, ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਹੈਗੀ।
ਹੈ ਤਾਂ ਕੱਚੀ ਕੱਚੀ ਹੈ, ਕੱਚੀ ਦਾ ਮੁੱਲ ਹੋਰ ਹੋਊਗਾ, ਕਿਤੇ ਤਿਆਰ ਹੋ ਗਈ ਉਹਦੇ ਵੈੜ ਆਪਾਂ ਨੂੰ ਵੀ ਪਤਾ ਕਿੰਨੇ ਰੁਪਈਆਂ ਦੀ ਹੈਗੀ।
ਬਣੂਗੀ ਬਹੁਤ ਹਨਾ, ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ ਨਾ, ਲੇਵਾ ਬਣਾਊ ਬਹੁਤ ਸੋਹਣਾ ਬਾਈ।
ਬਹੁਤ ਨਿਆਏ ਢਿੱਲਾਂ ਢੁੱਲਾਂ ਬਹੁਤ ਆ ਵੈੜ ਦੇ। ਹਾਂ ਬਈ,
ਬਸ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਮਗਰ ਮੂਹਰਲਾ ਲੇਵਾ ਲੈ ਸਾਹਮ ਸਾਹਮਣੇ ਕੈਮਰਾ ਮਾਰਦੇ ਨਾ, ਉਨੇ ਹੀ ਮਗਰ ਨੂੰ ਉਨੇ ਹੀ ਮੂਹਰ ਨੂੰ ਬਾਈ।
ਪੂਰਾ ਮਗਰ ਮੂਹਰ ਦਾ ਲੇਵਾ ਹੈਗਾ। ਬਾਕੀ ਐ ਨਹੀਂ ਕੋਈ ਛੋਟੀ ਜਿਹੀ ਹੈਗੀ, ਪੂਰੀ ਫੁੱਲ ਡਬਲ ਹੈਗੀ।
ਹੂੰ। ਸਹੀ ਗੱਲ ਆ ਬਾਈ। ਹੂੰ।
ਕੱਦ ਪ੍ਰਿੰਟ ਬਾਈ ਜਾਤ ਵਾਲੀ ਵੈੜ ਹੈ, ਕੋਈ ਐ ਨਹੀਂ ਕ੍ਰਾਸ ਪਾਣਾਗਾ, ਪੂਰੀ ਫੁੱਲ ਚੰਗੀ ਵੈੜ ਹੈਗੀ ਬਈ।
ਸਹੀ ਗੱਲ ਆ ਬਾਈ। ਹੂੰ। ਤੇ ਨਗ ਸੀ ਭਰਾ ਕੋਲੇ ਚਾਰ, ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਬਣ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।